ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਕ ਤੀ ਵਗਿਆ ਲੇਸ ਲਾਣਾ ਦੀ ਲੈ ਇਹੀ ਰੇਟ ਚੱਲ ਰਿਹਾ।
ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ।
ਦੇਖ ਰਿਹਾ 400 ਕਰ ਦੇਣਾ ਕਹਿੰਦੇ।
ਅੱਜ ਦੀ ਵੀਡੀਓ ਵਿੱਚ ਕਾਟਨ ਬੇਸ ਸੂਟ ਲੈ ਕੇ ਆਏ ਹਾਂ।
ਆਹੋ ਤਾਂ ਠੀਕ ਹੈ ਵੈਸੇ ਮੱਛੀ ਦੇ ਫਿਰ ਬਾਅਦ ਮਾ ਵੇਚੀ
ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ, ਡਿਜ਼ਾਈਨ ਵੀ ਬਹੁਤ ਵਧੀਆ ਜੀ। ਦਿਖਾਉਂਦੇ ਆ ਤੁਹਾਨੂੰ। ਜਿਵੇਂ ਇਹ ਦੇਖੋ, ਬਲੈਕ ਕਲਰ ਦੇ ਵਿੱਚ ਇਹ ਡਿਜ਼ਾਈਨਰ ਸ਼ਰਟ ਹੈ ਜੀ।
ਇਹ ਤਾਂ ਠੀਕ ਹੈ, ਇਹ ਤਾਂ ਠੀਕ ਹੈ।
ਹੋਰ ਕੋਈ ਪੁੱਛ ਮੈਂ ਤੁਹਾਨੂੰ।
ਫਿਰ ਇਸ ਪਰ ਵੈਸੇ ਲਾ ਦੇਂਗੇ ਵੀ ਬਸ ਲੋੜ ਹੀ ਨਹੀਂ ਫਿਰ ਤਾਂ ਇਸ ਤੇ ਲਾਣੇ ਦੀ।
ਬਹੁਤ ਸੋਹਣਾ ਡਿਜ਼ਾਈਨਰ ਹੈ ਜੀ। ਸੈਂਟਰ ਦੇ ਵਿੱਚ ਇਹਦੇ ਵਰਕ ਹੋਏਗਾ ਜੀ ਤੇ ਡਿਜੀਟਲ ਪ੍ਰਿੰਟ ਹੈ ਜੀ ਸੈਂਟਰ ਦੇ ਵਿੱਚ। ਸਾਈਡਾਂ ਦੇ ਵਿੱਚ ਵੱਡੇ ਫਲਾਵਰਾਂ 'ਚ ਪ੍ਰਿੰਟ ਹੈ। ਨੀਚੇ ਘੇਰੇ ਤੇ ਇਦਾਂ ਡਿਜ਼ਾਈਨ ਬਣਿਆ ਹੋਇਆ ਜੀ ਬਾਰਡਰ, ਤੇ ਬਾਜੂ ਤੇ ਵੀ ਇਦਾਂ ਹੀ ਬਾਰਡਰ ਆਏਗਾ ਜਿਵੇਂ ਘੇਰੇ ਤੇ ਆਇਆ ਜੀ। ਠੀਕ ਹੈ ਜੀ। ਬੈਕ ਤੇ ਵੀ ਇਦਾਂ ਹੀ ਬਾਰਡਰ ਹੋਏਗਾ ਜੀ ਜਿਵੇਂ ਫਰੰਟ ਤੇ ਹੈ, ਤੇ ਬਾਜੂ ਤੇ ਵੀ ਬਾਰਡਰ ਹੋਏਗਾ। ਠੀਕ ਹੈ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਇਹਦੀ ਬਾਟਮ ਹੈ। ਇਹ ਬਾਟਮ ਦਾ ਸਟੱਫ ਹੈ ਜੀ।
ਮੈਨੂੰ ਲੱਗਦਾ ਰੰਗਾਂ ਵਿੱਚ ਹੀ ਫਰਕ ਹੈ ਨਾ ਜੀ, ਸਾਰੇ ਸੇਮ ਹੈ।
ਸ਼ਰਟ ਸੈਂਟਰ ਦੇ ਵਿੱਚ ਡਿਜੀਟਲ ਵਰਕ ਤੇ ਪ੍ਰਿੰਟ, ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ। ਮਸ਼ਲੀਨ ਦਾ ਦੁਪੱਟਾ ਹੈ ਜੀ। ਖੁੱਲਾ ਡੁੱਲਾ 2.5 ਮੀਟਰ ਦਾ ਬਾਰਡਰ ਬਣਿਆ ਹੋਇਆ ਜੀ ਫੋਰ ਸਾਈਡ ਦੁਪੱਟੇ ਦੇ। ਠੀਕ ਹੈ ਜੀ। ਕਲਰ ਵੀ ਬਹੁਤ ਪਿਆਰਾ ਹੈ ਜੀ।
ਆਹੋ ਡਿਜ਼ਾਈਨਾਂ ਚੱਲ ਮਿਲਦੀ ਜੁਲਦੀ ਹੈ, ਬਾਕੀ ਦੇਖ ਜਿੰਨਾ ਲੱਗੇਗਾ
ਠੀਕ ਹੈ ਜੀ। 1700 ਪ੍ਰਾਈਸ ਹੈ ਜੀ ਸੂਟ ਦਾ। ਇਹਦੇ ਵਿੱਚ ਕਲਰ ਦਿਖਾਉਂਦੇ ਆ, ਔਰੰਜ ਰੈਸਟ ਕਲਰ, ਡਿਜ਼ਾਈਨ ਥੋੜਾ ਅਲੱਗ ਹੈ ਜੀ।
ਲਾ ਦੇ ਲਾ ਕੇ
ਇਹ ਡਿਜ਼ਾਈਨ ਹੈ, ਇਹ ਵੀ ਆਪਣੀ ਗਰੇਸ ਹੈ ਜੀ ਕਲਰ ਦੀ।
ਇੱਕ ਰਹਿ ਗਿਆ ਉਹ ਵੀ ਛੋਟਾ ਜਿਹੜਾ
ਠੀਕ ਹੈ ਜੀ। ਛੋਟੇ ਵੱਡੇ ਫਲਾਵਰ ਦੋਨੋਂ ਸਾਈਡਾਂ ਤੇ ਪ੍ਰਿੰਟ, ਡਿਜੀਟਲ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ। ਬਾਜੂ ਤੇ ਵੀ ਬਾਰਡਰ ਬਣਿਆ ਹੋਇਆ ਹੋਏਗਾ ਜੀ ਬਰੀਕ। ਠੀਕ ਹੈ ਜੀ। ਪ੍ਰਾਈਸ 1700 ਰਹੇਗਾ ਜੀ। ਮਸ਼ਲੀਨ ਦਾ ਦੁਪੱਟਾ 2.5 ਮੀਟਰ ਦਾ ਖੁੱਲਾ ਡੁੱਲਾ ਜੀ, ਖੁੱਲਾ ਡੁੱਲਾ 2.5 ਮੀਟਰ ਮਸ਼ਲੀਨ ਦਾ ਦੁਪੱਟਾ। ਠੀਕ ਹੈ। ਹਾਂਜੀ, ਕੀ ਡਿਜ਼ਾਈਨ ਹੈ, ਕਲਰ ਚੇਂਜ ਹੈ, ਥੋੜਾ ਡਿਜ਼ਾਈਨ ਚੇਂਜ ਹੈ। ਸੈਂਟਰ ਦੇ ਵਿੱਚ ਉਦਾਂ ਹੀ ਸੇਮ ਰਹੇਗਾ ਜੀ ਤੇ ਸਾਈਡ ਵਾਲਾ ਡਿਜ਼ਾਈਨ ਚੇਂਜ ਹੈ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਬਾਟਮ। ਠੀਕ ਹੈ ਜੀ। ਮਸ਼ਲੀਨ ਦਾ ਦੁਪੱਟਾ, ਪ੍ਰਾਈਸ ਸੇਮ ਰਹੇਗਾ ਜੀ 1700। ਖੁੱਲੇ ਡੁੱਲੇ 2.5 ਮੀਟਰ ਮਸ਼ਲੀਨ ਦੇ ਦੁਪੱਟੇ ਆ। ਸਟੱਫ ਵੀ ਬਹੁਤ ਵਧੀਆ ਜੀ। ਤੁਹਾਨੂੰ ਨੀਚੇ ਦਿਖਾਇਆ ਜਿਹੜਾ ਬਲੂ ਕਲਰ ਸੀ, ਇਹ ਬਲੈਕ ਕਲਰ ਹੈ ਜੀ।
ਹੁਣ ਦਿਮਾਗ ਖਰਾਬ ਉਹ ਬਾਜ਼ਾਰ ਮੈਂ ਕਰਵਾਉਣਾ।
ਡਿਜ਼ਾਈਨਿੰਗ ਸੇਮ ਰਹੇਗੀ ਜੀ, ਡਿਜ਼ਾਈਨ ਸੇਮ ਰਹੇਗੀ ਜੀ, ਕਲਰ ਚੇਂਜ ਹੈ ਜੀ ਸਿਰਫ।
ਆਹੋ।
ਹਾਂਜੀ, ਜਿਹੜਾ ਇਹ ਬ੍ਰਾਂਡ ਹੈ ਜੀ, ਵੂਮਨ ਦਾ ਬ੍ਰਾਂਡ ਹੈ।
ਇਕੱਠਾ ਰੇਟ ਬਣਾਇਆ ਸਾਰੇ
ਜਿਹੜਾ ਸਟੱਫ ਹੈ ਜੀ, ਇਹ ਦੇਖੋ ਕਾਟਨ ਸਟੱਫ ਹੈ ਤੇ ਇਹ ਲਾਈਨਿੰਗ ਦੇ ਵਿੱਚ ਸਟੱਫ ਹੈ, ਪਲੇਨ ਸਟੱਫ ਨਹੀਂ ਜੀ ਹੈ।
ਮੇਰੀ ਗੱਲ ਸੁਣ, ਜਿਹੜਾ ਮੁੰਡਾ 1000 ਰੁਪਏ ਦੇ ਸੂਟ ਆ ਗਿਆ, ਠੀਕ ਹੈ, ਉਹਨੇ ਆਪਣਾ ਰੈਂਟ ਮੈਂ ਕਿਹਾ ਸਾਡੇ
ਤੇ ਪੂਰੇ ਫਰੰਟ ਦੇ ਵਿੱਚ ਘੇਰੇ ਤੇ ਡਿਜ਼ਾਈਨ ਬਣਿਆ ਹੋਇਆ ਜੀ।
ਇਹ ਡਿਜ਼ਾਈਨ ਹੋਰ ਆ ਗਏ
ਵੂਮਨ ਬ੍ਰਾਂਡ ਦਾ ਜਿਵੇਂ ਰਾਮਟੈਕਸ ਦਾ ਹੁੰਦਾ ਜੀ, ਉਵੇਂ ਇਹ ਬ੍ਰਾਂਡ ਹੁੰਦਾ, ਬਹੁਤ ਵਧੀਆ ਹੁੰਦਾ ਜੀ। ਇਹ ਟੋਟਲੀ ਹੈਂਡ ਵਰਕ ਹੈ ਜੀ ਘੇਰੇ ਦੇ ਉੱਤੇ।
ਹੋਰ ਸਸਤਾ ਵੀ ਕਰ ਦਿਓ।
ਐਵੇਂ ਹੀ ਉਹਨੇ ਬਣਾਇਆ 800,
ਠੀਕ ਹੈ ਜੀ, ਇਦਾਂ ਬਾਜੂ ਤੇ ਡਿਜ਼ਾਈਨ ਆਏਗਾ ਜੀ,
ਠੀਕ ਹੈ, ਆਪਾਂ ਉਹ ਚਲੋ 500 ਦਾ ਮੰਨ ਲਓ ਨਾ ਉਸ ਤੇ ਬਾਅਦ
ਡਿਜ਼ਾਈਨ ਤੋਂ ਆਇਆ ਤੁਸੀਂ ਨਾ?
ਡਿਜ਼ਾਈਨ ਆਏਗਾ ਜੀ।
ਹਾਂ, ਫੇਰ ਮੈਂ ਕਿਹਾ, ਮੈਂ ਕਿਹਾ
ਪਲੇਨ ਬਾਟਮ ਰਹੇਗੀ ਜੀ, ਪਿਓਰ ਕਾਟਨ ਦੇ ਵਿੱਚ ਹੈ ਜੀ। ਲਾਈਨਿੰਗ ਦੀ ਜ਼ਰੂਰਤ ਨਹੀਂ ਜੀ ਇਹਨੂੰ, ਵਿਦਆਊਟ ਲਾਈਨਿੰਗ ਤੋਂ ਸੂਟ ਹੈ ਜੀ।
ਖੁੱਲਾ ਹੈ, ਖੁੱਲਾ ਇਹ ਬਾਹਰ ਆ ਉਹਦਾ ਰਕਾ।
2000 ਪ੍ਰਾਈਸ ਹੈ ਜੀ ਸੂਟ ਦਾ।
ਮੈਂ ਕਿਹਾ ਮੈਂ ਇਕੱਠਾ ਦਾ
ਠੀਕ ਲੱਗਦਾ
ਤੇ ਡਿਜ਼ਾਈਨਰ ਦੁਪੱਟਾ ਜੀ, 2.5 ਮੀਟਰ ਦਾ ਖੁੱਲਾ ਡੁੱਲਾ, ਬਹੁਤ ਹੀ ਵਧੀਆ ਸਰਦਾਰੀ ਲੁੱਕ ਵਾਲੇ ਸੂਟ ਹੈ ਜੀ।
ਉਹ ਚੱਲ ਆਈ ਮਾਂ ਫਿਰ ਥੋੜੇ ਜਿਹੇ ਹੋਰ ਡਿਜ਼ਾਈਨ ਨਹੀਂ ਮਹਿੰਗੇ ਨਹੀਂ ਚੱਲਦੇ।
ਕਲਰ ਮਿਲ ਜਾਣਗੇ ਤੁਹਾਨੂੰ। ਠੀਕ ਹੈ ਜੀ, 2000 ਪ੍ਰਾਈਸ ਰਹੇਗਾ ਜੀ ਸੂਟ ਦਾ।
ਨੋ ਯਾਰ, ਪੈਸੇ ਨਹੀਂ ਹੈਗੇ, ਫਿਰ ਵੀ ਕਰਨਾ ਪਏਗਾ।
ਦੁਪੱਟਾ ਵੀ ਬਹੁਤ ਸੋਹਣਾ ਹੈ ਜੀ, ਡਿਜ਼ਾਈਨਰ ਦੁਪੱਟਾ।
ਆਲ ਓਵਰ ਦਿਖਾ ਦੋ, ਜਿਹੜੇ ਪ੍ਰਿੰਟਡ ਸੂਟ ਦਿਖਾ ਦੋ, ਪ੍ਰਿੰਟਡ ਸੂਟ ਵੀ।
ਹੋਰ ਤੋਂ ਫਰਕ ਪੈਂਦਾ।
ਇਹਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ।
ਵੀਡੀਓ 250 250 ਰੁਪਏ ਦੇ ਪਾਏ ਹੋਏ ਨੇ ਪ੍ਰਿੰਟਡ ਸੂਟ।
ਗਾਜਰੀ ਕਲਰ ਹੈ ਜੀ, ਜਿਵੇਂ ਨੀਚੇ ਗ੍ਰੀਨ ਕਲਰ ਹੈ, ਗਾਜਰੀ ਕਲਰ ਹੈ ਜੀ।
ਕੱਪੜਾ ਬਿਲਕੁਲ ਬਹੁਤ ਸੋਹਣਾ ਕੱਪੜਾ ਚੁੰਨੀ ਦਿਖਾ ਪਿੱਛੇ 225 ਦਾ ਪੀਸ ਪਿਆ ਹੋਣਾ, ਦੇਖੋ ਕੱਪੜਾ ਹਲਕਾ,
ਦੁਪੱਟਾ ਖੁੱਲੇ ਡੁੱਲੇ ਹੋਣਗੇ ਜੀ। ਠੀਕ ਹੈ ਜੀ, ਵੂਮਨ ਬ੍ਰਾਂਡ ਹੈ ਜੀ ਇਹ।
ਤੁਹਾਨੂੰ ਆਪ ਨੂੰ ਕੱਪੜਾ ਪਤਾ ਲੱਗਿਆ। ਦੇਖੋ ਇਹਨੇ 225
ਨਹੀਂ
ਮਾਊਸ ਕਲਰ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ।
ਉੱਪਰ ਇਹਨਾਂ ਮਾ ਰੰਗ ਫਿੱਕੇ ਦੀਦੀ ਸਾਰੇ ਦੇਖੋ,
ਠੀਕ ਹੈ ਜੀ। ਹਾਂਜੀ, ਗ੍ਰੇ ਕਲਰ, ਫਲਾਵਰ ਆਉਣਗੇ ਜੀ ਫਰੰਟ ਦੇ ਉੱਤੇ।
ਰੰਗ ਫਿੱਕੇ ਦੀਦੀ ਸਾਰੇ ਸਾਰੇ।
ਬੇਸ ਪਲੇਨ ਨਹੀਂ ਹੈ ਜੀ, ਡਿਜ਼ਾਈਨਿੰਗ ਦੇ ਵਿੱਚ ਬੇਸ ਹੈ ਜੀ ਇਹਦਾ।
ਬਹੁਤ ਪਿਆਰੇ ਕੱਪੜੇ ਆਉਂਦੇ, 2-200 ਰੁਪਏ ਦੇ ਆਉਂਦੇ। ਉਹਨਾਂ ਦੀ ਚੁੰਨੀਆਂ ਕੱਢ ਲਓ ਦੋ ਚਾਰ, ਵਧੀਆ ਇਹਦਾ ਕੱਪੜਾ।
ਠੀਕ ਹੈ ਜੀ, ਘੇਰੇ ਤੇ ਫਲਾਵਰ ਸੈਂਟਰ ਦੇ ਵਿੱਚ, ਬਾਜੂ ਤੇ ਇਦਾਂ ਫਲਾਵਰ ਆਣਗੇ ਜੀ, ਇਦਾਂ ਫਲਾਵਰ ਆਏਗਾ ਜੀ ਬਾਜੂ ਤੇ।
ਬਚ ਗਏ ਸਾਡੇ, ਵਾਪਸ ਆ ਜੇ।
ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਪਿਓਰ ਸ਼ਿਫੋਨ ਦਾ ਦੁਪੱਟਾ,
ਕੰਬਲ ਸਰ ਕਿੰਨੇ ਹੀ ਚਾਹੀਦੇ ਜੀ? ਹਾਂ, ਹੈਗੇ ਨਹੀਂ
ਇਹ ਖਾਣਾ
ਪਿਓਰ ਸ਼ਿਫੋਨ ਦਾ ਦੁਪੱਟਾ ਜੀ, 2.5 ਮੀਟਰ ਦਾ ਖੁੱਲਾ ਡੁੱਲਾ, ਪ੍ਰਾਈਸ 2000 ਰਹੇਗਾ ਜੀ। ਇਹ ਦੇਖੋ, ਬਹੁਤ ਸੋਹਣਾ ਦੁਪੱਟਾ ਹੈ ਜੀ, ਸਰਦਾਰੀ ਲੁੱਕ ਵਾਲਾ ਸੂਟ ਹੈ ਜੀ ਇਹ।
ਇਸ ਨਾਲ
ਗਾਜਰੀ ਕਲਰ, ਇਹ ਵੀ ਬ੍ਰਾਂਡ ਵੂਮਨ ਦਾ ਹੀ ਹੈ ਜੀ। ਠੀਕ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ, ਲੈਸ ਲੱਗੀ ਹੋਈ ਹੈ ਜੀ।
ਇੱਕ ਤਾਂ ਇਹ ਹੋ ਗਿਆ।
ਤੇ ਇਹਦੇ ਵਿੱਚ ਆਫ ਵਾਈਟ ਕਲਰ ਹੈ ਜੀ,
ਇਹ ਕਿਆ ਲੋੜ ਹੈ, ਜਾਣੇ ਤਾਂ ਅਲੱਗ ਅਲੱਗ ਹੈ ਜਿਹੜਾ
off white colour, grey colour ਹੋ ਗਿਆ, ਗਾਜਰੀ ਪਿੰਕ ਤੇ ਆਫ ਵਾਈਟ ਕਲਰ,
ਅਲੱਗ ਅਲੱਗ ਦੇ ਦਈਏ ਇਹਦੇ ਨਾਲ ਲਾ ਲਓ।
ਰੈੱਡ, ਹਾਂ, ਰੈੱਡ
ਤੇ ਇੱਕ ਇਹਦੇ ਵਿੱਚ ਮਹਿੰਦੀ ਗ੍ਰੀਨ ਕਲਰ ਹੈ ਜੀ। ਚਾਰ ਕਲਰ ਹੈ ਜੀ, ਚਾਰੋਂ ਕਲਰ ਬਹੁਤ ਸੋਹਣੇ ਹੈ ਜੀ।
ਹੋਰ ਦੇਖੋ ਜੀ,
ਇਹ ਦੋਨਾਂ ਨੂੰ ਇਕੱਠੇ ਖਾਣਾ ਹੈ।
ਪ੍ਰਾਈਸ 2000 ਰਹੇਗਾ ਜੀ।
ਕੋਈ ਗੱਲ ਇਹ ਵੀ ਕਲਰ ਦਾ
ਕੰਟਰਾਸਟ ਦੇ ਵਿੱਚ ਸੂਟ ਹੈ ਜੀ, ਜਿਹੜੇ ਇਹਦੀ ਬਾਟਮ ਪਲੇਨ ਆਏਗੀ ਜੀ, ਜਿਵੇਂ ਪਿੰਕ ਨਾਲ ਪਲੇਨ ਬਾਟਮ ਹੈ ਜੀ, ਆਫ ਵਾਈਟ ਨਾਲ ਆਫ ਵਾਈਟ ਰਹੇਗਾ ਜੀ।
ਹੋਰ ਦੇਖੋ, ਹੋਰ ਕਰੋ ਯਾਰ ਚੈੱਕ।
ਠੀਕ ਹੈ ਜੀ, 2000 ਪ੍ਰਾਈਸ ਹੈ ਜੀ। ਬਹੁਤ ਸੋਹਣੇ ਸੂਟ ਹੈ, ਪਿਓਰ ਸ਼ਿਫੋਨ ਦੇ ਦੁਪੱਟੇ ਹੈ ਜੀ।
ਨਾ
ਹਾਂਜੀ, ਗ੍ਰੇ ਕਲਰ,
ਆ
ਪੂਰੇ ਫਰੰਟ ਤੇ ਇਦਾਂ ਵਰਕ ਕੀਤਾ ਹੋਇਆ ਜੀ। ਠੀਕ ਹੈ ਜੀ, 2000 ਪ੍ਰਾਈਸ ਹੈ। ਤੇ ਇਹ ਵੀ ਵੂਮਨ ਦਾ ਹੀ ਹੈ ਜੀ ਡਿਜ਼ਾਈਨ।
ਆ ਜਾ
ਇਹ ਦੇਖੋ, ਸਟੈਂਪ ਲੱਗੀ ਹੋਈ ਹੈ ਜੀ ਵੂਮਨ ਦੀ, ਕਿਉਂਕਿ ਇਹ ਕੱਪੜਾ ਬਹੁਤ ਵਧੀਆ ਹੁੰਦਾ।
ਦੇਖਣਾ
2.5 ਮੀਟਰ ਦੇ ਇਹਨਾਂ ਨਾਲ ਦੁਪੱਟੇ ਹੁੰਦੇ ਆ ਜੀ, 3 ਮੀਟਰ ਦੀ ਸਲਵਾਰ ਹੁੰਦੀ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ ਇਹਦੇ ਨਾਲ ਵੀ। ਇਹਦੇ ਵਿੱਚ ਵੀ ਕਲਰ ਮਿਲ ਜਾਣਗੇ। ਫਰੰਟ ਦਾ ਡਿਜ਼ਾਈਨ ਹੈ ਜੀ ਤੇ ਪੂਰੇ ਫਰੰਟ ਤੇ ਵਰਕ ਕੀਤਾ ਹੋਇਆ ਜੀ ਨਾਲ ਦਾ ਹੀ ਸੇਮ। ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, 2.5 ਮੀਟਰ ਦਾ ਖੁੱਲਾ ਡੁੱਲਾ।
ਐਸੇ ਕੋਈ ਅਵੇਲੇਬਲ ਇਸ ਤਰ੍ਹਾਂ ਦੇਖੋ, 465 ਰੁਪਏ।
ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਇੱਕ ਇਹਦੇ ਵਿੱਚ ਮਾਊਸ ਕਲਰ ਹੈ ਜੀ, ਗ੍ਰੇ ਕਲਰ ਡਬਲ ਹੈ। ਇੱਕ ਇਹਦੇ ਵਿੱਚ ਗਾਜਰੀ ਕਲਰ।
ਰੇਂਜ
ਠੀਕ ਹੈ ਜੀ,
ਮੈਂ ਫਿਰ ਕਿੰਨੇ ਕੁ ਸੂਟ ਲੈਣੇ ਆ?
ਚਾਰ ਕਲਰਾਂ ਦੇ ਬਹੁਤ ਸੋਹਣੇ ਕਲਰ ਨੇ।
ਦੋ ਤਿੰਨ ਲੈਣੇ, ਦੋ ਲੈਣੇ, ਵਧੀਆ ਹੀ ਦਿਖਾ ਦਿਆਂ ਮੈਂ ਇੱਕ ਨਵੀਂ ਚੀਜ਼।
ਹਾਂਜੀ, ਇਹ ਡਿਜ਼ਾਈਨ ਹੈ ਜੀ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਮਾਊਸ ਕਲਰ ਦੇ ਵਿੱਚ, ਬਰਾਊਨ ਮਾਊਸ ਕਲਰ ਦੇ ਵਿੱਚ ਹੈ ਜੀ।
ਹੈਲੋ, ਹਾਂ,
ਫਰੰਟ ਤੇ ਇਦਾਂ ਡਿਜ਼ਾਈਨ ਬਣਿਆ ਹੋਇਆ, ਸੈਂਟਰ ਦੇ ਵਿੱਚ ਵਰਕ ਕੀਤਾ ਹੋਇਆ ਜੀ। ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ ਜੀ, ਬਾਰਡਰ ਬਣਿਆ ਹੋਇਆ ਜੀ।
ਅੱਛਾ, क्या बात, क्या करना?
ਠੀਕ ਹੈ ਜੀ, ਪਲੇਨ ਪਲੇਨ ਬਾਟਮ ਆਏਗੀ ਜੀ ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਬਣਿਆ ਹੋਇਆ ਜੀ, ਬਾਰਡਰ ਬਣਿਆ ਹੋਇਆ ਜੀ, ਪ੍ਰਿੰਟ ਬਣਿਆ ਹੋਇਆ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ।
ਉਹ ਫਿਰ ਨਵੀਨ ਨੂੰ ਫੜਾ ਦੀ, ਨਵੀਨ ਨੂੰ ਫੜਾ ਦੀ ਨਾ। ਹੋਰ
ਪ੍ਰਾਈਸ 2000 ਰਹੇਗਾ ਜੀ। ਪਿਓਰ ਸ਼ਿਫੋਨ ਦਾ ਡਿਜ਼ਾਈਨਰ। ਠੀਕ ਹੈ ਜੀ,
ਲੋ ਜੀ, ਬਹੁਤ ਵਧੀਆ ਚੀਜ਼ ਹੈ।
ਮਹਿੰਦੀ ਗ੍ਰੀਨ ਕਲਰ ਸੂਟ, ਸੈਂਟਰ ਦੇ ਵਿੱਚ ਇਦਾਂ ਵਰਕ ਕੀਤਾ ਹੋਇਆ ਜੀ, ਡਿਜ਼ਾਈਨ ਹੈ,
ਵੈਸੇ ਟ੍ਰੈਂਡ ਬਹੁਤ ਚੱਲ ਰਿਹਾ, ਪੂਰਾ ਟ੍ਰੈਂਡਿੰਗ ਆਰਟੀਕਲ ਨਵਾਂ ਹੈ ਬਰਬਰੀ,
ਪਲੇਨ ਬਾਟਮ ਹੈ ਜੀ।
ਬਹੁਤ ਸੋਹਣਾ ਕੱਪੜਾ ਹੈ।
1700 ਪ੍ਰਾਈਸ ਰਹੇਗਾ ਜੀ ਸੂਟ ਦਾ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਸੇਮ ਕਲਰ ਦੇ ਵਿੱਚ।
ਇਹ ਵੀ ਸੋਹਣੀ ਚੀਜ਼ ਹੈ, ਬਹੁਤ ਸੌਫਟ ਹੈ ਵੀ, ਵਧੀਆ ਕੰਪਨੀ ਦਾ ਹੈ, ਦੇਖੋ ਕੇਡੀ ਦਾ ਹੈ, ਕੇਡੀ ਕੰਪਨੀ ਦਾ ਹੈ।
ਇਹ ਦੇਖੋ, ਸੈਲਫ ਦੇ ਵਿੱਚ ਬਾਟਮ ਰਹੇਗੀ ਜੀ, ਸੈਲਫ ਦੇ ਵਿੱਚ ਬਾਟਮ ਹੈ ਜੀ।
ਕਿੰਨੇ ਦਾ ਲਿਆ ਤੁਸੀਂ ਇੱਥੇ? ਸੇ ਆਪਾਂ ਨੇ ਬਹੁਤ ਸਸਤਾ ਕਰੇ ਹੋਏ ਉਸकी ਵਾਰ ਰੇਟ ਹੋਰ ਵੀ ਜ਼ਿਆਦਾ, 2250 ਰੁਪਏ ਦਾ ਪੜੇਗਾ ਹੈ ਜੀ। ਇਸਮਾ ਹਾਂ ਆਏ ਨਹੀਂ ਜੀ, ਹੁਣ ਹਾਲੇ ਫਿਲਹਾਲ ਨਵੀਂ ਹੋਈ, ਸਿਰਫ 2250 ਰੁਪਏ ਦਾ ਪੜੇਗਾ।
ਮਸਲੀਨ ਦਾ ਡਿਜ਼ਾਈਨਰ ਦੁਪੱਟਾ ਹੈ ਜੀ। ਠੀਕ ਹੈ ਜੀ, ਇੱਕ ਇਹਦੇ ਵਿੱਚ
ਬਹੁਤ ਸੋਹਣੀ ਚੀਜ਼ ਹੈ,
ਬਲੂ ਕਲਰ ਹੈ ਜੀ।
ਵਧੀਆ ਚੀਜ਼ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ। 465 ਰੁਪਏ
ਹਾਂਜੀ, ਗ੍ਰੇ ਕਲਰ ਹੈ ਜੀ, ਡਿਜ਼ਾਈਨਰ ਅਲੱਗ ਕਾਟਨ ਬੇਸ ਰਹੇਗਾ ਜੀ। ਘੇਰੇ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਮਸਲੀਨ ਦਾ ਦੁਪੱਟਾ, ਪਲੇਨ ਬਾਟਮ ਰਹੇਗੀ ਜੀ। ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ, ਡਿਜ਼ਾਈਨਰ ਦੁਪੱਟਾ ਹੈ ਜੀ, ਬਹੁਤ ਸੋਹਣਾ।
ਇਹ ਬਿਨਾਂ
ਇੱਕ ਇਹਦੇ ਵਿੱਚ ਬਲੈਕ ਕਲਰ ਹੈ ਜੀ।
ਨਹੀਂ, ਨੈਟ ਸਾਰੇ ਰੇਟ ਹੀ ਨੈਟ ਤੇ ਲਾਇਆ।
ਠੀਕ ਹੈ, ਡਿਜ਼ਾਈਨ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।